1 ਅਪ੍ਰੈਲ ਦੇ ਮੌਕੇ ਤੇ, ਨਵਾਂ ਬਿਜ਼ਨਸ ਸਾਲ ਦੇ ਮੌਕੇ ਤੇ ਆਪਾਂ ਲੈ ਕੇ ਆ ਗਏ ਹਾਂ ਦੋ ਗੱਡੀਆਂ ਦਾ, ਘੁੱਗੀਆਂ ਦਾ ਜੋੜਾ, ਜੈਨ ਐਸਟੀਲੋ। ਬਹੁਤ ਸੋਹਣੀਆਂ ਕਾਰਾਂ ਨੇ। ਜੇ ਕਿਸੇ ਵੀਰ ਨੇ ਟੌਪ ਮਾਡਲ ਲੈਣੀ ਹੈ ਤਾਂ ਟੌਪ ਮਾਡਲ ਹਾਜ਼ਰ ਆ, ਜੇ LXI ਲੈਣੀ ਤਾਂ ਆਪਣੇ ਕੋਲੇ LXI ਹਾਜ਼ਰ ਆ। ਸਿਰਫ 50 ਤੋਂ 70 ਹਜ਼ਾਰ ਹੀ ਚੱਲੀ ਹੀ ਕਾਰ ਆ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਾਈ ਪਤਾ ਕਰ ਲਓ note, Dhuri car bazar, opposite TVS agency, smart point, MK bypass road, location ਸ਼ਹਿਰ ਧੂਰੀ। ਤੇ ਇਹ ਗੱਡੀਆਂ ਆਪਣੇ ਕੋਲ ਆ ਗਈਆਂ ਨੇ ਦੋ, ਜੈਨ ਐਸਟੀਲੋ ਆ, VXI ਤੇ LXI। ਨਾਲ ਆਪਣੇ ਜੁੜ ਗਏ ਨੇ ਅਮਰਤ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸ਼ਾਰਟਕਟ ਡਿਟੇਲ ਕੀ ਹੈ ਗੱਡੀ ਦੀ ਇਹਦੀ?
2010 ਮਾਡਲ ਜੈਨ ਐਸਟੀਲੋ, LXI।
ਠੀਕ ਹੈ ਜੀ।
ਟਾਇਰ ਫਰੰਟ ਵਾਲੇ 50-60% ਨੇ।
ਠੀਕ ਹੈ ਜੀ।
ਪਿੱਛੇ ਵਾਲੇ 35%। ਇਹ ਵੀ ਗੱਡੀ 2010 ਮਾਡਲ ਹੈ।
ਠੀਕ ਹੈ ਜੀ।
ਇਹ ਪਰ ਟੌਪ ਮਾਡਲ ਆ, VXI ਹੈ।
ਠੀਕ ਹੈ ਜੀ।
70,000 ਚੱਲ ਗਈ।
ਠੀਕ ਹੈ ਜੀ।
ਇਹਦੇ ਆਲ ਓਵਰ ਟਾਇਰ 70% ਨੇ।
ਠੀਕ ਹੈ ਜੀ।
ਬਹੁਤ ਸੋਹਣੀ ਕਾਰ ਆ।
ਜੇ ਕਿਸੇ ਨੇ ਵਧੀਆ ਕਾਰ ਟੌਪ ਮਾਡਲ ਲੈਣੀ ਹੈ ਤਾਂ ਆਪਣੇ ਕੋਲ ਇਹ ਹਾਜ਼ਰ ਆ, ਥੋੜੇ ਘੱਟ ਰੇਟ 'ਚ ਲੈਣੀ ਆ ਤਾਂ ਆਪਣੇ ਕੋਲੇ 10 ਮਾਡਲ LXI ਵੀ ਹਾਜ਼ਰ ਆ। ਫਿਰ ਆਪਾਂ ਫਸਟ ਆਪਾਂ ਇਸ ਕਾਰ ਦੀ ਗੱਲ ਕਰਦੇ ਹਾਂ ਵੀਰ ਜੀ। ਦਿਖਾਓ ਜੀ ਕਾਰ ਇਹ, ਮਰਾਓ ਨਿਗਾਹ। ਇੱਕ ਇੱਕ ਦੋ ਦੋ ਪੀਸ ਤੇ ਮਾੜੀ ਮੋਟੀ ਡੈਂਟਿੰਗ ਹਲਕੀ ਫੁਲਕੀ ਹੈਗੀ ਆ ਵੀਰ ਜੀ। ਮਾੜਾ ਮੋਟਾ ਵੀਰ ਜੀ ਦੱਸ ਰਹੇ ਜੀ, ਮਾੜਾ ਮੋਟਾ ਸਕ੍ਰੈਚ ਸੀ ਗੱਡੀ ਤੇ, ਇੱਥੇ ਹਲਕੇ ਫੁਲਕੇ ਡੈਂਟ ਨੇ, ਪਰ ਗੱਡੀ ਓਵਰਆਲ ਪੂਰੀ ਸੋਹਣੀ ਕਾਰ ਆ। ਲੋ ਜੀ, ਦੇਖ ਸਕਦੇ ਹੋ ਤੁਸੀਂ ਕਾਰ।
ਦੇਖੋ ਕਿੰਨੀ ਫਰੈਸ਼ ਇੰਟੀਰੀਅਰ ਦੀ ਕਾਰ ਆ।
ਹਾਂਜੀ ਹਾਂ, ਇਹ ਤਾਂ ਵੀਰ ਜੀ ਬਿਲਕੁਲ ਨਵੇਂ ਵਰਗੇ ਹੀ ਪਿਆ ਜੀ।
ਇਹ ਤਾਂ ਐਦਾਂ ਵੀ ਜਿੱਦਾਂ ਸ਼ੀਸ਼ਾ ਲਾ ਕੇ ਕਦੇ ਚਲਾਈ ਨਹੀਂ ਹੁੰਦੇ।
ਇਲੈਕਟ੍ਰੋਨਿਕ ਸ਼ੀਸ਼ੇ ਨੇ ਵੀਰ ਜੀ ਇਹ ਗੱਡੀ ਦੇ?
ਹਾਂ, ਇਹਦੇ ਇਲੈਕਟ੍ਰੋਨਿਕ ਸ਼ੀਸ਼ੇ ਨੇ।
ਕਮਾਲ ਦੀ ਗੱਲ ਹੈ। ਠੀਕ ਹੈ ਜੀ, ਤੇ
ਅੰਦਰੋਂ ਹੀ ਐਡਜਸਟ ਹੁੰਦੇ ਨੇ।
ਮੀਟਰ ਦੀ ਕਿੰਨੀ ਚੱਲੀ ਹੈ ਵੀਰ ਜੀ, ਦਿਖਾ।
70,000 ਚੱਲ ਗਈ ਯਾਰ।
70,000 ਵਿਦ ਰਿਕਾਰਡ ਆ ਇਹ, ਕੋਈ ਅੱਗੇ ਪਿੱਛੇ ਵਾਲਾ ਸਿਸਟਮ ਨਹੀਂ ਹੈਗਾ। ਬਾਕੀ CD system ਵਗੈਰਾ ਸਭ ਕੁਝ ਲੱਗਿਆ ਹੈ। ਇਲੈਕਟ੍ਰੋਨਿਕ ਸ਼ੀਸ਼ੇ ਦੇਖੋ ਜੀ, ਸਭ ਤੋਂ ਕਮਾਲ ਦੀ ਗੱਲ ਆ, ਇਲੈਕਟ੍ਰੋਨਿਕ ਸ਼ੀਸ਼ੇ ਨੇ, ਸੈਂਟਰ ਲੌਕ ਆ। ਓਵਰਆਲ ਵਧੀਆ ਕੰਡੀਸ਼ਨ ਆ ਗੱਡੀ ਦੀ। ਬਾਕੀ ਮਾੜਾ ਮੋਟਾ ਸਕ੍ਰੈਚਿੰਗ ਵੀਰ ਜੀ ਇੱਥੇ ਹੈਗੀ ਆ ਨਾ, ਇੱਥੇ ਵੀ ਥੋੜੀ ਥੋੜਾ ਜਿਹਾ?
ਹਾਂ, ਥੋੜੀ ਮੋਟੀ ਹੈਗੀ ਆ ਸਕ੍ਰੈਚਿੰਗ।
ਠੀਕ ਹੈ ਜੀ। ਵਿੱਚੋਂ ਵੀਰ ਜੀ ਸਪੇਸ ਵੀ ਬਹੁਤ ਆ ਗੱਡੀ ਦਾ ਨਾ ਜੀ।
ਹਾਂਜੀ ਹਾਂਜੀ।
ਇਸ ਤਾਂ ਤੁਸੀਂ ਐ ਲਾ ਲਓ ਵੀ ਐ ਲੱਗ ਰਿਹਾ ਜਿਵੇਂ ਚਾਰ ਜਣੇ ਵਿੱਚ ਬਹਿ ਜਾਣਗੇ, ਮਤਲਬ ਕਿ ਇੰਨੀ ਕੁ ਸਪੇਸ ਆ ਗੱਡੀ 'ਚ।
VXI ਦੇ ਵਿੱਚ ਫੈਸਿਲਿਟੀਆਂ ਪਿੱਛੇ ਵੀ ਨੇ ਇਹਦੇ, ਪਿਛਲੀਆਂ ਵੀ ਵਿੰਡੋਆਂ ਪਾਵਰ ਨੇ।
ਠੀਕ ਹੈ ਜੀ, ਠੀਕ ਆ। ਵੈਸੇ ਤਾਂ ਫਰੰਟ
ਆਮ ਜੈਨ ਦੀਆਂ ਪਹਿਲਾਂ ਸ਼ੁਰੂ ਤੋਂ ਹੁਣ ਤੱਕ ਕਿਸੇ ਨੇ ਚਾਰੇ ਵਿੰਡੋਆਂ ਪਾਵਰ ਨਹੀਂ ਦਿੱਤੀਆਂ।
ਠੀਕ ਹੈ ਜੀ, ਠੀਕ
ਜਦ ਦਾ ਜੈਨ ਦਾ ਜਨਮ ਹੋਇਆ ਜਦੋਂ ਦਾ।
ਠੀਕ ਹੈ ਜੀ, ਠੀਕ ਹੈ।
ਇਹ ਗੱਡੀ 'ਚ ਹੀ ਆਈਆਂ ਨੇ।
ਲਓ ਜੀ, ਲਓ ਜੀ, ਡਿੱਗੀ ਡੁੱਗੀ ਦੀ ਵੀਰ ਜੀ ਦਿਖਾਓ, ਬੂਟ ਫਲੋਰ ਦੀ ਗੱਡੀ।
ਪਿੱਛੇ ਡੀਫੋਗਰ, ਬੈਕ ਵਾਈਪਰ।
ਆਹ ਤਾਂ ਕਮਾਲ ਦੀ।
ਫੁੱਲ ਫੈਸਿਲਿਟੀਆਂ ਨੇ ਇਹਦੇ 'ਚ, ਮਿੰਨੀ ਇਨੋਵਾ ਕਹਿ ਸਕਦੇ ਉਹਨੂੰ ਤੁਸੀਂ।
ਵੀਰ ਜੀ, ਆਪਾਂ ਜਿਵੇਂ ਆਪਾਂ ਗੱਲ ਕਰਦੇ ਆ ਉਹਦੀ ਵੈਗਨਾਰ ਦੀ ਨਾ, ਵੈਗਨਾਰ ਤੋਂ ਵੀ ਵਧੀਆ, ਨਾਲੇ ਇੱਕ ਤਾਂ ਐਵਰੇਜ ਵਧੀਆ ਆ ਗਈ ਹੈ ਨਾ ਜੀ ਇਹਦੀ।
ਯਾਰ, ਵੈਗਨਾਰ ਇਹਦੀ ਕੋਈ ਰੀਸ ਨਹੀਂ ਕਰ ਸਕਦੀ।
ਠੀਕ ਹੈ ਜੀ। ਤੇ ਟਾਇਰ ਸਟਿੱਪਣੀ ਵਾਲਾ ਹੈਗਾ, 40 ਤੋਂ 30 ਤੋਂ 40% ਕਹਿ ਸਕਦੇ ਆ ਨਾ ਵੀਰ ਜੀ?
ਹਾਂ।
ਬ੍ਰਿਜਸਟੋਨ ਦਾ ਟਾਇਰ ਹੈ ਜੀ। ਬਾਕੀ ਬੂਟ ਫਲੋਰ ਜਦੋਂ ਤੁਹਾਨੂੰ ਪਤਾ ਹੀ ਹੈ ਜਿਵੇਂ ਧੂਰੀ ਕਾਰ ਬਾਜ਼ਾਰ ਦੀ ਗੱਡੀਆਂ ਦਾ ਬੂਟ ਫਲੋਰ।
ਫਰਸ਼ ਦੀ ਗੱਡੀ ਸਾਡੀ ਮਾੜੀ ਨਹੀਂ ਹੋਊਗੀ।
ਬਿਲਕੁਲ ਜੀ।
ਪੂਰੀਆਂ ਵਧੀਆ ਗੱਡੀਆਂ ਹੋਣਗੀਆਂ।
ਕਨੈਕਟਰ ਸਾਈਡ ਤੋਂ ਦੇਖ ਸਕਦੇ ਹੋ ਕਾਰ। ਬੈਕ ਤੋਂ ਦਿਖਾ ਦਿਓ ਵੀਰ ਜੀ ਇੰਟੀਰੀਅਰ ਕਨੈਕਟਰ ਸਾਈਡ ਤੋਂ।
ਹਲੋ।
ਲਓ ਜੀ, ਕਨੈਕਟਰ ਸਾਈਡ ਤੋਂ ਦੇਖ ਸਕਦੇ ਹੋ।
ਵਧੀਆ ਸੀਟ ਕਵਰ ਨੇ, ਪੂਰਾ ਵਧੀਆ ਇੰਟੀਰੀਅਰ ਆ।
ਏਸੀ ਊਸੀ ਗੱਡੀ ਦਾ ਵੀਰ ਜੀ working?
All function working.
Dual tone ਵਾਲਾ ਇੰਟੀਰੀਅਰ ਆਉਂਦਾ ਗੱਡੀ ਦਾ ਇਹਦੇ ਵਿੱਚ। ਤੇ ਫਰੰਟ ਸ਼ੀਸ਼ਾ ਆਪਾਂ ਜਿਵੇਂ ਗੱਲ ਕਰਦੇ ਆ ਸਾਂਭ ਦੀ ਪਛਾਣ ਤਾਂ ਨਾਲ ਦਾ ਹੀ ਆ ਫਰੰਟ ਸ਼ੀਸ਼ਾ 2010 ਦਾ, ਇਹ ਦੇਖ ਸਕਦੇ ਹੋ।
ਤੇ ਇੰਜਨ ਉਂਜਨ ਦੀ ਸਟਾਰਟ ਕਰਕੇ ਦਿਖਾਓ ਜੀ ਕਾਰ। ਲੋ ਜੀ, ਗੋਡੇ ਗੱਲ ਕਰਦੇ ਆ, ਗੋਡੇ ਤਾਂ ਪੂਰੇ ਓਕੇ, ਬੋਨਟ ਬੂੰਟ ਗੱਡੀ ਦਾ ਸੀਲਡ ਆ। ਤੇ ਵੀਰ ਜੀ, ਬਲੋ ਬਲੂ ਦੀ ਗੱਲ ਕਰਦੇ ਆਪਾਂ, ਬਲੋ।
ਇਹਦੇ 'ਚ ਬਲੋ ਕਿੱਥੇ ਹੁੰਦੀ ਆ?
ਅੱਛਾ ਜੀ।
70,000 ਚੱਲੀ ਆ, ਨਵੀਂ ਕਾਰ ਆ, ਇਹ ਚੋਂ ਬਲੋ ਕਿੱਥੋਂ ਭਾਲਦੇ ਹੋ?
ਜਿਸ ਕਿਸੇ ਵੀਰ ਨੇ ਜੈਨ ਐਸਟੀਲੋ ਟੌਪ ਮਾਡਲ ਕਾਰ ਲੈਣੀ ਆ, ਮਤਲਬ ਇਲੈਕਟ੍ਰੋਨਿਕ ਸ਼ੀਸ਼ੇ, ਕਮਾਲ ਦੀ ਗੱਲ ਆ ਵੀ ਇਲੈਕਟ੍ਰੋਨਿਕ ਸ਼ੀਸ਼ਿਆਂ ਵਾਲੀ, ਮਤਲਬ ਇੰਨੀ ਫੈਸਿਲਿਟੀ ਤਾਂ।
ਚਾਰੇ ਵਿੰਡੋਆਂ ਪਾਵਰ, ਇਲੈਕਟ੍ਰੋਨਿਕ ਸ਼ੀਸ਼ੇ।
ਇਲੈਕਟ੍ਰੋਨਿਕ ਸ਼ੀਸ਼ੇ ਨੇ। ਫਰੰਟ ਸ਼ੀਸ਼ਾ ਆਪਾਂ ਦਿਖਾਈ ਦਿੱਤਾ, ਨਾਲ ਦਾ ਹੀ ਆ। ਤੇ ਵੀਰ ਜੀ, ਆਪਾਂ ਗੱਲ ਕਰ ਲਈ ਹੁਣ ਇਹਦੀ, ਦੋਨੇ ਚਾਬੀਆਂ ਨਾਲ ਨੇ ਗੱਡੀ ਦੇ?
ਦੋਨੇ ਚਾਬੀਆਂ ਨਾਲ ਨੇ।
ਹਾਂਜੀ, ਇੰਸ਼ੋਰੈਂਸ ਗੱਡੀ ਦੀ?
ਸਾਰਾ ਕੁਝ ਤਿਆਰ, ਫੁੱਲ ਇੰਸ਼ੋਰ ਹੈ।
ਤੇ ਰੇਟ ਕੀ ਬਣੂਗਾ ਗੱਡੀ ਦਾ?
1,40,000 ਰੁਪਈਆ ਵਿਦ NOC Punjab.
1,40,000 ਰੁਪਏ। ਤੇ ਲੋਨ ਕਿੰਨਾ ਕੁ ਹੋ ਜੂ ਗੱਡੀ ਦੇ ਤੇ?
ਲੋਨ ਬਾਈ ਜੀ ਇਹਦੇ ਤੇ ਲੱਖ ਤੋਂ 1.25 ਲੱਖ ਹੋ ਸਕਦਾ ਲੋਨ।
ਹਾਂ, ਲੱਖ ਕੁ ਰੁਪਇਆ ਮੰਨ ਕੇ ਚੱਲੋ, ਜੇ ਵੀਰ ਦਾ ਕੋਈ ਸਿਬਲ ਵਧੀਆ ਤਾਂ 1.25 ਲੱਖ ਦੇ ਨੇੜੇ ਤੇੜੇ ਵੀ ਹੋਦਾ, ਫਿਰ ਤਾਂ 15-20 ਹਜ਼ਾਰ ਹੀ ਪੈਣਾ ਵੀਰ ਜੀ।
ਹਾਂ, ਥੋੜ੍ਹੇ ਪੈਸੇ
ਨੌ ਕਰਾਉਣ ਦਾ ਖਰਚਾ 17-18 ਹਜ਼ਾਰ ਰੁਪਏ, ਲਗਭਗ 30 ਤੋਂ 35 ਹਜ਼ਾਰ ਰੁਪਏ ਕੇ ਗੱਡੀ ਤੁਹਾਨੂੰ ਮਿਲ ਜੂਗੀ। ਜਿਹੜੇ ਕੋਈ ਵੀਰ ਨੇ ਛੋਟੀ ਗੱਡੀ, ਫੈਮਿਲੀ ਕਾਰ ਲੈਣੀ ਆ ਤਾਂ ਆਪਣੇ ਕੋਲੇ ਜੈਨਾ ਦੋ ਗੱਡੀਆਂ ਹਾਜ਼ਰ ਨੇ। ਤੇ ਨੈਕਸਟ ਕਾਰ ਆ 2010 ਮਾਡਲ LXI। ਵੀਰ ਜੀ, ਓਵਰਆਲ ਕੰਡੀਸ਼ਨ ਕੀ ਹੈ ਗੱਡੀ ਦੀ?
ਕੰਡੀਸ਼ਨ ਇਹ ਗੱਡੀ 55,000 ਚੱਲੀ ਆ।
ਠੀਕ ਹੈ ਜੀ।
ਫਰੰਟ ਟਾਇਰ 50% ਨੇ, ਪਿਛਲੇ ਟਾਇਰ 35-40% ਨੇ।
ਠੀਕ ਹੈ ਜੀ।
LXI model ਆ, ਇਹਦੇ 'ਚ ਦੋ ਵਿੰਡੋਆਂ ਪਾਵਰ ਆਉਂਦੀਆਂ ਨੇ।
ਠੀਕ ਹੈ ਜੀ, ਫਰੰਟ ਦੀ ਵਿੰਡੋ ਪਾਵਰ ਆ ਗਈ।
ਹਾਂ, ਫਰੰਟ ਦੀ ਵਿੰਡੋ ਪਾਵਰ ਆ, ਬਾਕੀ ਸਾਰੇ ਫੰਕਸ਼ਨ ਚੱਲਦੇ ਨੇ।
ਬਾਕੀ ਡਿਊਲ ਟੋਨ ਵਾਲਾ ਇੰਟੀਰੀਅਰ ਆਂਦਾ, ਤੁਹਾਨੂੰ ਆਪਾਂ ਮੈਂ ਦਿਖਾਇਆ ਆਪਾਂ ਨੇ, ਡਿਊਲ ਟੋਨ ਵਾਲਾ ਹੀ ਆਂਦਾ ਇਹ। ਤੇ ਦੋਨੇ ਚਾਬੀਆਂ ਵੀਰ ਜੀ ਇਹਦੇ ਵੀ ਨਾਲ?
ਦੋਨੇ ਚਾਬੀਆਂ ਨਾਲ।
ਠੀਕ ਹੈ ਜੀ। ਇੰਸ਼ੋਰੈਂਸ ਇਹਦੀ ਗੱਡੀ ਦੀ ਥਰਡ ਪਾਰਟੀ ਹੈ ਵੀਰ ਜੀ, ਜਿਵੇਂ ਦੱਸ ਰਹੇ ਸੀ। ਬੈਕ ਤੋਂ ਸਪੇਸ ਉਨੀ ਹੁੰਦੀ ਹੈ ਨਾ ਵੀਰ ਜੀ ਇਹਦੇ?
ਉਹੀ ਗੱਲਬਾਤ ਸਿਰਫ ਵਿੰਡੋਆਂ ਦਾ ਫਰਕ ਆ।
ਅੱਛਾ, ਵਿੰਡੋ ਆ ਗਈ, ਇਹ ਹੈਂਡਲ।
ਤੇ ਉਹਦੇ ਚ ਇਲੈਕਟ੍ਰੋਨਿਕ ਸ਼ੀਸ਼ੇ ਨੇ, ਇਹਦੇ ਚ ਨਹੀਂ ਹੈਗੇ ਬਸ।
ਠੀਕ ਹੈ ਜੀ, ਠੀਕ ਹੈ।
ਤੁਹਾਨੂੰ ਸਾਰਾ ਕੰਪੈਰੀਜ਼ਨ ਕਰਕੇ ਅਸੀਂ ਦੱਸਤਾ ਦੋਨਾਂ ਗੱਡੀਆਂ 'ਚ ਕੀ ਡਿਫਰੈਂਸ ਆ।
ਲਓ ਜੀ, ਕਨੈਕਟਰ ਸਾਈਡ ਤੋਂ ਦੇਖ ਸਕਦੇ ਹੋ। ਕਨੈਕਟਰ ਸਾਈਡ ਤੋਂ ਵੀਰ ਜੀ ਦੱਸ ਰਹੇ ਸੀ, ਇਹ ਦੋਨੇ ਵਿੰਡੋ ਦੇ ਨੀਚੇ ਨੀਚੇ ਟਚਿੰਗ ਆ ਵੀਰ ਜੀ?
ਹਾਂਜੀ ਹਾਂ, ਦੋਨੋਂ ਵਿੰਡੋਆਂ ਦੇ ਥੱਲੇ ਥੱਲੇ।
ਠੀਕ ਹੈ।
ਹਾਫ ਹਾਫ ਵਿੰਡੋ ਸਕ੍ਰੈਚ ਜਿਹਾ ਸੀਗਾ, ਇਹ ਚੁਕਾਇਆ ਆਪਾਂ।
ਇਹ ਟਚਿੰਗ ਆ, ਬਾਕੀ ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ ਹੀ ਆ 2010 ਦਾ। ਠੀਕ ਹੈ ਜੀ, ਮਤਲਬ ਓਵਰਆਲ ਕੰਡੀਸ਼ਨ ਇਹਦੀ ਠੀਕ ਹੈ ਜੀ।
ਸਾਰੇ ਸ਼ੀਸ਼ੇ ਨਾਲ ਦੇ ਨੇ। ਕਾਕਾ, ਸਟਾਰਟ ਕਰਕੇ ਦਿਖਾ।
ਲਓ ਜੀ, ਇੰਜਨ ਦੀ ਸਟਾਰਟ ਕਰਨ ਲੱਗਿਆ ਬਾਹਰ। ਇੰਜਨ ਦੇ ਵੀਰ ਜੀ ਦਿਖਾਓ, ਬੋਨਟ ਖੋਲ ਕੇ ਦਿਖਾਓ ਕਾਰ ਕਿਵੇਂ ਆ। ਗੋਡੇ ਤੇ ਐਪਰਨ ਜਿਵੇਂ ਆਪਾਂ ਕਹਿ ਦਿੰਦੇ ਆ, ਬਿਲਕੁਲ ਸਾਫ ਸੁਥਰੀ ਨੇ। ਬੋਨਟ ਗੱਡੀ ਦਾ ਟਚਿੰਗ ਵਚਿੰਗ ਹੋਇਆ ਇਹਦਾ, ਹੈ ਨੀ?
ਹਾਂਜੀ ਹਾਂ।
ਠੀਕ ਹੈ ਜੀ। ਤੇ ਇੰਜਨ ਦੀ ਦਿਖਾਓ ਜੀ।
ਇੰਜਨ ਦੀ ਪੂਰੀ ਵਧੀਆ।
ਇੰਜਨ ਜਿਵੇਂ ਉਹਦਾ ਤੇ ਉਵੇਂ ਹੀ ਇਹਦਾ ਇੰਜਨ ਵੀ ਵਧੀਆ ਕਾਰ ਦਾ ਇਹਦਾ ਓਵਰਆਲ। ਬਾਕੀ ਲੱਗੇ ਵੱਜੇ ਨੇ, ਕਿਸੇ ਪਾਸੇ ਕੋਈ ਐਕਸੀਡੈਂਟ ਨਹੀਂ ਹੈਗੀ। ਤੇ ਵੀਰ ਜੀ, ਆਪਾਂ ਹੁਣ ਗੱਲ ਕਰਦੇ ਆ ਰੇਟ ਦੀ। ਰੇਟ ਕੀ ਹੋਊਗਾ ਗੱਡੀ ਦਾ?
ਇਹਦਾ ਛੋਟਾ ਜਿਹਾ ਰੇਟ 1,30,000 ਰੁਪਈਆ ਵਿਦ NOC Punjab.
1,30,000 ਰੁਪਏ, ਮੈਂ 10,000 ਦਾ ਡਿਫਰੈਂਸ ਆ VXI ਦਾ।
ਹਾਂ, VXI ਦੇ।
ਚਲੋ, ਕਿਸੇ ਵੀਰ ਦਾ ਬਜਟ ਘੱਟ ਹੁੰਦਾ, ਵੈਸੇ ਘੱਟ ਚੱਲੀ ਆ, 55,000 ਹੀ ਚੱਲੀ ਹੈ ਗੱਡੀ। ਜੇ ਕਿਸੇ ਵੀਰ ਨੇ ਘੱਟ ਚੱਲੀ ਗੱਡੀ ਲੈਣੀ ਹੈ ਤਾਂ ਆਪਣੇ ਕੋਲ ਇਹ ਵੀ ਹਾਜ਼ਰ ਆ। ਇੱਕ 26,000 ਚੱਲੀ ਵੀ 11 ਮਾਡਲ ਆ, ਫਿਰ ਉਹਦਾ ਬਜਟ ਥੋੜਾ ਜਿਹਾ ਵੱਧ ਜੂਗਾ, ਉਹ 1.5 ਲੱਖ ਦੀ ਰੇਂਜ ਚ ਆਈ ਗੱਡੀ ਹੈ ਨੀ?
ਬਿਲਕੁਲ ਜੀ।
ਘੱਟ ਚੱਲੀਆਂ ਗੱਡੀਆਂ ਲਈ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਲਓ ਸ਼ੇਅਰ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।